ਜਦੋਂ ਕੋਈ ਪੈਸਿਆਂ ਦੀ ਗੱਲ ਹੁੰਦੀ ਆ, ਖਾਸ ਕਰਕੇ ਕਰੋੜਾਂ ਦੀ ਗੱਲ ਆ ਜੇ, ਤੇ ਅਸੀਂ ਜੱਫਾ ਥੋੜ੍ਹਾ ਜਿਹਾ ਵੱਡਾ ਕਰ ਲੈਂਦੇ ਆ ਵੀ ਵਾਹਵਾ ਸਾਰੇ ਪੈਸਿਆਂ ਨੂੰ ਜੱਫਾ ਪੈ ਜੇ। ਪਰ ਕਈ ਬੰਦੇ ਇਦਾਂ ਦੇ ਵੀ ਹੁੰਦੇ ਆ ਜਿਹੜੇ ਦਰਿਆਦਿਲੀ ਦਿਖਾਉਂਦੇ ਆ, ਜਿਹੜੇ ਕਹਿੰਦੇ ਆ ਵੀ ਸਾਡੇ ਨਾਲ ਨਾਲ ਦੂਸਰਿਆਂ ਨੂੰ ਖੁਸ਼ੀਆਂ ਵੀ ਮਿਲਣੀਆਂ ਚਾਹੀਦੀਆਂ, ਉਹਨਾਂ ਨੂੰ ਹੱਕ ਵੀ ਮਿਲਣਾ ਚਾਹੀਦਾ। Rahul Dravid ਨੇ ਇਦਾਂ ਦੀ ਇੱਕ ਦਰਿਆਦਿਲੀ ਦਿਖਾਈ ਹੈ, ਕੀ ਕਹਿੰਦੇ ਹੋ ਤੁਸੀਂ?
Rahul Dravid ਦੀ ਪਹਿਲੀ ਪਾਰੀ ਤੋਂ ਮੈਂ Rahul Dravid ਨੂੰ ਦੇਖਦਾ ਆਇਆ ਲਾਸਟ ਤੱਕ।
ਜੀ ਜੀ।
Rahul Dravid ਉਹ ਪਲੇਅਰ ਸੀਗਾ ਜਿਸ ਨੇ ਇੰਡੀਆ ਦੀ ਟੀਮ ਦੇ ਵਿੱਚ ਇੱਕ ਜੁਝਾਰੂਪਣ ਜਿਹੜਾ ਨਾ ਉਹ ਜਗਾਇਆ ਸੀਗਾ ਕਿ ਜੁਝਾਰੂਪਣ ਕੀ ਹੁੰਦਾ ਹੈ, ਕਿਉਂਕਿ ਜਿਸ ਦੌਰ ਦੇ ਵਿੱਚ Rahul Dravid ਤੇ ਸੌਰਵ ਗੰਗੂਲੀ ਦੀ ਆਮਦ ਹੁੰਦੀ ਆ, ਉਸ ਵੇਲੇ ਇੰਡੀਆ ਦੀ ਟੀਮ ਠੀਕ ਵੈਸੀ ਸੀਗੀ ਜਿਸ ਤਰ੍ਹਾਂ ਅੱਜ ਦੇ ਦੌਰ ਦੇ ਵਿੱਚ ਕਹਿ ਲਓ ਕਿ ਵੈਸਟ ਇੰਡੀਜ਼, ਜ਼ਿੰਬਾਬਵੇ, ਇਹ ਟੀਮਾਂ ਜਿਹੜੀਆਂ ਪੁਨਰਗਠਨ ਦੇ ਦੌਰ ਚੋਂ ਗੁਜ਼ਰ ਰਹੀਆਂ ਨੇ।
ਹੂੰ ਜੀ। ਹੂੰ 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 ਜੀ ਜੀ।
ਤਾਂ ਉਸੇ ਤਰ੍ਹਾਂ ਇੰਡੀਆ ਦੀ ਟੀਮ ਜਿਹੜੀ ਆ ਉਹ ਡੱਕੇ ਡੋਲੇ ਖਾ ਰਹੀ ਸੀਗੀ।
ਹੂੰ ਹੂੰ
ਤਾਂ ਇਹ ਦੋ ਪਲੇਅਰ ਜਿਹੜੇ ਸੀਗੇ ਇੰਗਲੈਂਡ ਦੇ ਵਿੱਚ ਜਾ ਕੇ ਇਹਨਾਂ ਨੇ ਆਪਣਾ ਟੈਲੈਂਟ ਦਿਖਾਇਆ ਸੀਗਾ।
ਜੀ।
ਉਹ ਇੰਗਲੈਂਡ ਦੀਆਂ ਪਿੱਚਾਂ ਜਿੱਥੇ ਤਗੜੇ ਤਗੜੇ ਜਿਹੜੇ ਆ ਨਾ ਉਹ ਛੂਈ ਮੂਈ ਹੋ ਜਾਂਦੀ, ਇੰਨੀ ਸਵਿੰਗ ਹੁੰਦੀ ਆ।
ਹੂੰ
ਇਹਨਾਂ ਨੇ ਕਿਆ ਫਾਈਟ ਕੀਤੀ ਸੀ ਪਹਿਲਾ ਟੈਸਟ ਹਾਰਨ ਤੋਂ ਬਾਅਦ, ਉਹ ਪਾਰੀ ਜਿਹਦੇ 'ਚ ਸੌਰਵ ਗਾਂਗੁਲੀ ਨੇ ਫਿਰ ਸੈਂਚਰੀ ਮਾਰੀ ਆ।
ਜੀ।
ਹੁਣ Rahul Dravid ਜਿਹੜਾ ਸੀਗਾ ਉਹਦਾ ਕੈਰੀਅਰ ਅੱਗੇ ਵੱਧਦਾ, ਕੈਪਟਨ ਬਣਦਾ। ਇੱਕ ਵੇਲਾ ਐਸਾ ਆਇਆ ਕਿ ਇਹਨੂੰ ਨਾਲ ਕੀਪਿੰਗ ਵੀ ਸੰਭਾਲਣੀ ਪਈ, ਕੋਈ ਕੀਪਰ ਹੀ ਨਹੀਂ ਸੀ ਇੰਡੀਆ 'ਚ।
ਜੀ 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 ਬਿਲਕੁਲ।
ਜਿਹੜਾ ਇਹ ਵਰਲਡ ਕੱਪ ਦਾ ਫਾਈਨਲ ਹਾਰੇ ਨੇ ਆਸਟ੍ਰੇਲੀਆ ਤੋਂ 2003 ਕਿ 4 ਵਾਲਾ, ਉਹਦੇ 'ਚ Rahul Dravid ਕੀਪਿੰਗ ਕਰਦਾ ਸੀਗਾ।
ਹੂੰ ਜੀ।
ਪਰ ਇਹ ਬੰਦਾ ਮਤਲਬ ਕਿ ਤੁਰਿਆ ਤੁਰਿਆ, ਕਦੇ ਕੋਈ ਕੰਟਰੋਵਰਸੀ ਨਹੀਂ, ਕਦੇ ਕੋਈ ਇਹਦਾ ਰੌਲਾ ਰੱਪਾ ਨਹੀਂ ਹੈ।
ਹੂੰ
ਇਹਦਾ ਬੱਚਾ ਵੀ ਕ੍ਰਿਕਟ ਖੇਡਦਾ ਹੈ, ਬਿਲਕੁਲ ਸ਼ਾਂਤ ਢੰਗ ਦੇ ਨਾਲ, ਉਹ ਵੀ ਇਹਦੇ ਵਰਗਾ ਅੱਗੇ ਵਧਿਆ ਤੁਰਿਆ ਆਉਂਦਾ, ਅੱਗੇ ਵਧਿਆ ਤੁਰਿਆ ਆਉਂਦਾ।
ਜੀ। ਹੂੰ ਜੀ ਜੀ।
ਵਧੀਆ ਫੈਮਿਲੀ ਆ। ਆ ਪਿੱਛੇ ਜੇ ਮੈਂ ਇੱਕ ਖਬਰ ਸੁਣ ਰਿਹਾ ਸੀਗਾ ਕਿ ਇਹਨੂੰ ਬੰਗਲੁਰੂ ਦੀ ਸ਼ਾਇਦ ਕਿਸੇ ਯੂਨੀਵਰਸਿਟੀ ਨੇ ਡਾਕਟਰੇਟ ਜਿਹੜੀ ਆਨਰੇਰੀ ਹੁੰਦੀ ਆ ਉਹਦੀ ਪੇਸ਼ਕਸ਼ ਕੀਤੀ, ਇਹਨੇ ਆਖਿਆ ਕਿ ਨਹੀਂ, ਮੈਂ ਨਹੀਂ ਲੈਣੀ।
ਹੂੰ ਹੂੰ ਜੀ। ਹੂੰ ਜੀ।
ਉਹਦੇ ਪਿੱਛੇ ਇੱਕ ਲੌਜਿਕ ਦਿੱਤਾ ਕਿ ਮੇਰੀ ਪਤਨੀ ਡਾਕਟਰ ਆ ਤੇ ਉਸਨੇ ਡਾਕਟਰ ਬਣਨ ਵਾਸਤੇ ਕਈ ਸਾਲ ਗਾਲੇ ਆ ਤੇ ਮੈਂ ਉਹਦੇ ਬਰੋਬਰ ਐਵੇਂ ਨਾਲ ਡਾਕਟਰ ਜੋੜੀ ਰੱਖਾਂ।
ਹੂੰ ਹੂੰ ਬਿਲਕੁਲ ਬਿਲਕੁਲ। ਹੂੰ
ਤੇ ਇੱਥੇ ਕਈ ਸਾਧ ਆ ਜਿਹੜੇ 10ਵੀਂ ਚੋਂ ਫੇਲ ਆ, ਜਿਨ੍ਹਾਂ ਦੇ ਜਨਮ ਤਰੀਕਾਂ ਦੇ ਵੀ ਰੌਲੇ ਪੈਂਦੇ ਆ, ਉਹ ਨਾਲ MSG ਤੇ ਲਾਈ ਫਿਰਦੇ ਆ, ਜਿਨ੍ਹਾਂ ਤੇ 36 ਪ੍ਰਕਾਰ ਦੇ ਦੋਸ਼ ਆ, ਕੋਰਟਾਂ 'ਚ ਸਾਬਤ ਵੀ ਹੋਇਆ, ਤੇ ਨਾਲ ਡਾਕਟਰ ਵੀ ਲਾਈ ਫਿਰਦੇ ਇਸ ਤਰ੍ਹਾਂ।
ਜੀ। ਹੂੰ ਹੂੰ ਬਿਲਕੁਲ। ਜੀ। ਹੂੰ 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 ਜੀ ਜੀ। ਬਿਲਕੁਲ ਬਿਲਕੁਲ ਬਿਲਕੁਲ।
ਤਾਂ ਮਤਲਬ ਕਿ ਇਹ ਇਹੋ ਜਿਹਾ ਬੰਦਾ ਹੈ। ਆ ਹੁਣ ਜਿਹੜਾ ਇਹਨਾਂ ਨੇ ਜਿੱਤਿਆ ਸੰਸਾਰ ਕੱਪ, ਉਹਦੇ ਵਿੱਚ ਜਿਹੜਾ ਇਹਨਾਂ ਨੂੰ Bonus ਦਿੱਤਾ ਗਿਆ, ਕਿਉਂਕਿ ਇਹ Head coach ਆ, Head coach ਦਾ ਮਤਲਬ ਹੁੰਦਾ ਹੈ ਕਿ ਜਿਹੜਾ Coaching staff ਹੈ ਉਹਦਾ ਹੈੱਡ ਆ।
ਜੀ। ਹੂੰ ਹੂੰ ਜੀ।
ਇਹਦਾ ਬਹੁਤ ਵੱਡਾ ਕੰਟਰੈਕਟ ਹੁੰਦਾ ਹੈ। Rahul Dravid ਜਿਵੇਂ Head coach ਬਣੇ, ਹੁਣ ਤੱਕ Gautam Gambhir ਹੋ ਗਏ, ਤਾਂ ਜਿਹੜਾ ਉਹ ਮਿਲਣਾ ਸੀਗਾ ਪੈਸਾ ਧੇਲਾ ਕੰਟਰੈਕਟ ਦੇ ਮੁਤਾਬਕ, ਉਹ ਤੇ ਮਿਲਣਾ ਹੀ ਸੀ, ਪਰ ਐਕਸਟਰਾ ਜਿਹੜਾ Bonus ਦਿੱਤਾ ਗਿਆ BCCI ਵੱਲੋਂ ਵਰਲਡ ਕੱਪ ਜਿੱਤਣ ਤੇ, ਉਹ 5 ਕਰੋੜ ਰੁਪਈਆ ਸੀ।
ਹੂੰ ਹੂੰ ਜੀ। ਹੂੰ ਜੀ ਜੀ। ਜੀ। ਜੀ।
ਤੇ ਜਿਹੜੇ ਨਾਲ ਦੇ ਸੀ, ਇੱਕ ਤੇ ਪਾਰਸ ਮਾਹਮਰੇ, ਉਹਨੂੰ ਵੀ ਅਸੀਂ ਡੈਬਿਊ ਕਰਦੇ ਦੇਖਿਆ।
ਹੂੰ ਹੂੰ ਜੀ ਜੀ।
ਇੱਕ ਸੀ ਵਿਕਰਮ ਰਾਠੌਰ, ਉਹਨੂੰ ਵੀ ਖੇਡਦੇ ਦੇਖਿਆ, ਜਲੰਧਰ ਦਾ ਵਿਕਰਮ ਰਾਠੌਰ ਜਿਹੜਾ ਬੱਲੇਬਾਜ਼ੀ ਦਾ ਕੋਚ ਹੈ, ਹਾਲਾਂਕਿ ਆਪ ਫੇਲ ਬੈਟਸਮੈਨ ਸੀ ਪਰ ਕੋਚਿੰਗ ਬਹੁਤ ਜ਼ਬਰਦਸਤ ਹੈ ਉਹਦੀ।
ਹੂੰ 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 ਜੀ।
ਇੱਕ ਦਲੀਪ ਹੈ।
ਹੂੰ ਹੂੰ ਜੀ।
ਹੁਣ ਉਹਨਾਂ ਨੂੰ ਮਿਲ ਰਿਹਾ ਸੀ 2.5-2.5 ਕਰੋੜ।
ਹੂੰ ਹੂੰ ਹੂੰ
Rahul Dravid ਦੀ ਜਦੋਂ ਨਿਗਾਹ ਗਈ, ਉਹਨੇ ਆਖਿਆ ਕਿ ਯਾਰ ਮੇਰਾ 2.5 ਕਰੋੜ ਕੱਟ ਕੇ ਉਹਨਾਂ ਦੇ ਬਰੋਬਰ ਕਰ ਦਿਓ, ਠੀਕ ਹੈ ਜੀ, ਤੇ ਜਿਹੜੀ ਉਤਲੀ ਰਕਮ ਆ ਉਹ ਮੇਰੇ ਜਿਹੜਾ ਸਹਿਯੋਗੀ ਸਟਾਫ ਹੈ ਉਹਦੇ ਵਿੱਚ ਵੰਡ ਦਿਓ, ਤੇ ਮੈਂ ਚੱਲਦਾ, ਜੋਗੀ ਚੱਲਦੇ ਭਲੇ, ਨਗਰੀ ਵਸਦੀ ਭਲੀ।
ਜੀ ਜੀ ਜੀ। ਬਿਲਕੁਲ। ਹੂੰ ਜੀ। ਹੂੰ ਹੂੰ ਵਸਦੀ ਭਲੀ, ਬਿਲਕੁਲ।
ਅੱਛਾ ਚਲਤਾ ਹੂੰ ਦੁਆਓਂ ਮੈਂ ਯਾਦ ਰੱਖਣਾ। Rahul Dravid ਜਾਣ ਲੱਗਾ ਵੀ ਆਪਣੇ ਆਪ ਨੂੰ ਸਾਬਤ ਕਰ ਗਿਆ ਕਿ Rahul Dravid ਕਿਉਂ ਆ ਦੁਨੀਆ ਤੇ।
ਹੂੰ ਬਿਲਕੁਲ। ਕਿਉਂ ਹੈ, ਬਿਲਕੁਲ।
Rahul Dravid ਜਿਹੜੀ ਕਹਿ ਲਓ ਕਿ ਉਹਦੀ ਟੈਕਨੀਕ ਸੀ, ਜਿਸ ਦੌਰ ਦੇ ਵਿੱਚ ਸਾਰੇ ਬੱਲੇਬਾਜ਼ੀ ਕਰਦੇ ਸਨ ਨਾ, ਆ ਹੁਣ ਤੇ ਕੋਈ ਵੀ ਬੋਲਰ ਮੈਨੂੰ ਨਹੀਂ ਲੱਗਦਾ ਕਿ ਉਸ ਮਿਆਰ ਦਾ ਹੈ।
ਹੂੰ ਜੀ ਜੀ।
ਉਸ ਦੌਰ ਦੇ ਵਿੱਚ ਵੇਖ ਲਓ ਕਿ ਇੱਕ ਪਾਸੇ ਬ੍ਰੈਟਲੀ ਤੁਰਿਆ ਹੁੰਦਾ, ਦੂਜੇ ਪਾਸੇ ਮੈਗਰਾਥ ਆ, ਇੱਕ ਪਾਸੇ ਅਕਰਮ ਆ, ਦੂਸਰੇ ਪਾਸੇ ਯੂਨਸ ਆ।
ਹੂੰ ਹੂੰ ਜੀ ਜੀ ਜੀ। ਹੂੰ ਬਿਲਕੁਲ।
ਤਾਂ ਮਤਲਬ ਕਿ ਇਸ ਤਰ੍ਹਾਂ ਦੇ ਬੌਲਰ ਸੀਗੇ ਉਸ ਦੌਰ ਦੇ ਵਿੱਚ।
ਜੀ ਜੀ।
ਸ਼ੇਨ ਬੌਂਡ ਆਉਂਦਾ ਜੀ, ਫਲਾਣਾ ਆਉਂਦਾ, ਉਧਰੋਂ ਹਾਂ ਜੀ, ਸ਼ੋਏਬ ਅਖਤਰ ਤੇ ਹੈਗਾ ਹੀ ਹੈਗਾ, ਉਹ ਤਾਂ ਬੜਾ ਸਪੀਡੀ ਸੀਗਾ।
ਸ਼ੋਏਬ ਅਖਤਰ ਵਰਗੇ ਹੈ। ਹੂੰ ਜੀ। ਹੂੰ ਹੂੰ
ਮਤਲਬ ਕਿ ਮਹਾਰਥੀ ਖੇਡ ਰਹੇ ਸਨ, ਦੁਨੀਆ ਦੀ ਇੱਕ ਗੇਂਦਬਾਜ਼ਾਂ ਦੀ ਮਹਾਨ ਕਲਾਸ ਖੇਡ ਰਹੀ ਸੀ, ਜਿਨ੍ਹਾਂ ਦੇ ਸਾਹਮਣੇ ਇਹਨਾਂ ਨੇ ਕਹਿ ਲਓ ਕਿ ਉਹ ਜਿਵੇਂ ਚਾਈਨਾ ਦੀ ਦੀਵਾਰ ਵਾਲਾ ਨਾ ਖਿਤਾਬ ਜਿੱਤਿਆ ਹੋਇਆ ਕਿ ਦੀਵਾਰ ਆ, ਤੇ ਵਾਕਿਆ ਮੰਨਿਆ ਬੋਲਰਾਂ ਨੇ ਕਿ ਯਾਰ ਜੇ ਆਪਦੀ ਆਈ ਤੇ ਆ ਜਾਂਦਾ ਸੀ ਤੇ ਫਿਰ ਤੇ ਭੁੱਲ ਹੀ ਜਾਈਦਾ ਸੀਗਾ ਕਿ ਇਹ ਕਦੇ ਆਊਟ ਹੋਊਗਾ।
ਹੂੰ ਹੂੰ ਜੀ ਜੀ ਜੀ। ਬਿਲਕੁਲ ਬਿਲਕੁਲ। ਹੂੰ
ਤੇ ਇਹ ਬੰਦੇ ਜਿਹੜੇ ਹੁੰਦੇ ਨੇ, ਇਹਨਾਂ ਦੀ ਜਿਹੜੀ ਗ੍ਰੇਟਨੈਸ ਹੁੰਦੀ ਆ ਉਹ ਇਹਨਾਂ ਚੀਜ਼ਾਂ ਕਰਕੇ ਹੀ ਹੁੰਦੀ ਆ ਜ਼ੋਰ। ਇਹਨਾਂ ਦੇ ਜਿਹੜੇ ਐਕਸ਼ਨਸ ਹੁੰਦੇ ਆ, ਇਹਨਾਂ ਦੀ ਮਿਹਨਤ ਹੁੰਦੀ ਹੈ, ਜਾਂ ਇਹਨਾਂ ਦੇ ਡਿਸੀਜਨ ਹੁੰਦੇ ਆ ਜਿਹੜੇ, ਜਾਂ ਇਹਨਾਂ ਦੀਆਂ ਮਿਸਾਲਾਂ ਹੁੰਦੀਆਂ ਨੇ, ਉਹਦੇ ਕਰਕੇ ਹੀ ਇਹ ਗ੍ਰੇਟ ਹੁੰਦੇ ਨੇ ਜੀ।
ਜੀ ਜੀ ਜੀ। ਬਿਲਕੁਲ। ਨਿੱਕੀਆਂ ਨਿੱਕੀਆਂ ਚੀਜ਼ਾਂ ਬੰਦੇ ਦੇ ਕਰੈਕਟਰ ਨੂੰ, ਬੰਦੇ ਦੀ ਸ਼ਖਸੀਅਤ ਨੂੰ ਦਰਸਾਉਂਦੀਆਂ ਨੇ, ਹੌਲੀ ਹੌਲੀ ਪਤਾ ਲੱਗਦਾ।
ਜੀ ਜੀ ਬਿਲਕੁਲ ਬਿਲਕੁਲ। ਇਹ ਆਪਾਂ ਤੇ 1 ਰੁਪਈਆ ਨਹੀਂ ਛੱਡਦੇ ਕਿਸੇ ਵੱਲ, ਤਾਂ ਇਦਾਂ 5 ਰੁਪਈਆਂ ਦੀ ਛੱਡ ਕੇ ਚਲੇ ਜਾਣਾ, ਉਹ ਦਿਖਾਉਂਦਾ ਕਿ ਆਪਣੇ ਸਹਿਯੋਗੀ ਸਟਾਫ ਲਈ ਉਹ ਕਿੰਨੇ ਮਤਲਬ ਕਿ ਕੰਸਰਨ ਨੇ।
ਜੀ ਜੀ ਜੀ। ਬਿਲਕੁਲ। ਜੀ। Team work, after all team work ਹੀ ਹੁੰਦਾ ਜੀ, ਹੈ ਨਾ?
ਜੀ ਜੀ ਬਿਲਕੁਲ ਜੀ, ਦਰੁਸਤ ਹੈ।
ਬਿਲਕੁਲ।